ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਵੀਰੇ, ਅੱਜ ਆਪਾਂ ਬੱਚੇ ਦਿਖਾਉਣੇ ਆ ਕਿੱਡੇ ਕਿੱਡੇ ਹੋ ਗਏ ਆ ਤੇ ਕਿੰਨੇ ਜੋੜਿਆਂ ਨੇ ਬੱਚੇ ਕੱਢੇ ਆ। ਇੱਕ ਜੋੜੇ ਨੇ ਆਹ ਬੱਚਾ ਕੱਢਿਆ ਬਈ, ਇੱਕ ਹੀ ਕੱਢਿਆ ਹਾਲੇ ਤੱਕ, ਇੱਕ ਆਂਡਾ ਪਿਆ। ਇੱਕ ਆ ਉੱਪਰ ਜੋੜਾ ਆਪਣਾ, ਇਹ ਫੇਵਰਟ ਜੋੜਾ ਆਪਣਾ। ਇਹਦਾ ਇੱਕ ਹੀ ਬੱਚਾ ਇਹਦਾ ਇੱਕ ਅੰਡਾ ਪਤਾ ਨਹੀਂ ਖਰਾਬ ਹੋ ਗਿਆ ਸੀ ਸ਼ਾਇਦ, ਇੱਕ ਹੀ ਬੱਚਾ ਕੱਢਿਆ ਵਾ ਇਹਨੇ। ਤੇ ਇਹ ਵੀ ਨਾ ਹੋ ਗਏ ਵਾਹਵਾ ਦਿਨ ਹੋ ਗਏ ਬੱਚਾ ਕੱਢੇ ਨੂੰ, ਤੇ ਇਹ ਵੀ ਅਜੇ ਤੱਕ ਛੋਟਾ ਜਿਹਾ ਹੀ ਹੈ। ਪਤਾ ਨਹੀਂ ਇਹਦੀ ਗਰੋਥ ਵਧੀਆ ਨਹੀਂ ਹੋ ਰਹੀ, ਹੁਣ ਤਾਂ ਹੋਣੀ ਚਾਹੀਦੀ ਹੈ ਪਰ ਹੋ ਨਹੀਂ ਰਹੀ ਇਹਦੀ ਗਰੋਥ। ਚਲੋ ਕੋਈ ਨਹੀਂ, ਦੇਖਦੇ ਹਾਂ ਕੋਈ ਹੋ ਜਾਊਗਾ ਵੱਡਾ। ਇੱਕ ਬੱਚਾ ਆਪਣੇ ਇੱਧਰ ਆ, ਇੱਕ ਹੀ ਆ ਇੱਧਰ ਵੀ। ਇਹਨੂੰ ਥੋੜ੍ਹੇ ਜਿਹੇ ਵਾਹਵਾ ਦਿਨ ਹੋ ਗਏ ਬੱਚਾ ਕੱਢੇ ਨੂੰ, ਇਹ ਵੀ ਹੋ ਗਿਆ ਐਡਾ। ਇੱਕ ਜੋੜਾ ਆਪਣਾ ਬਈ ਆਹ ਰੱਤੀ ਕਬੂਤਰੀ ਆ, ਲਾਲ ਚੀਨਾ ਕਬੂਤਰ ਲੱਗਿਆ ਇਹਦੇ ਨਾਲ। ਇਹਨੇ ਵੀ ਦੋ ਬੱਚੇ ਕੱਢੇ ਆ, ਪਹਿਲੀ ਵਾਰੀ ਕੱਢੇ ਇਹਨੇ ਬੱਚੇ, ਪਹਿਲਾਂ ਅੰਡੇ ਖਰਾਬ ਹੋ ਗਏ ਸੀ ਇੱਕ ਵਾਰੀ। ਤੇ ਹੁਣ ਆਹ ਆਪਣਾ ਦੂਜਾ ਜੋੜਾ, ਆਹ ਕਬੂਤਰੀ ਆ ਤੇ ਆਹ ਕਬੂਤਰ ਆ। ਤੇ ਇੱਕ ਜੋੜਾ ਆਹ ਪਿਆ, ਇਹਨੇ ਅਜੇ ਆਂਡੇ ਨਹੀਂ ਲਾਏ ਇਹਨੇ।